ਇਹ ਦਿਖਾਇਓ ਭੈਣੇ ਇੱਕ ਮਿੰਟ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਰੱਖੋ ਪਰੇ। ਬੱਲੇ, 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 ਬੱਲੇ। ਵਾਹਿਗੁਰੂ, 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 ਵਾਹਿਗੁਰੂ। ਟੱਚ। ਵਾਹਿਗੁਰੂ, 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 ਵਾਹਿਗੁਰੂ। ਬੱਲੇ, ਬੱਲੇ, ਬੱਲੇ। ਸੱਚੇ ਪਾਤਸ਼ਾਹ ਜੀਓ, ਮਹਾਰਾਜ ਜੀਓ, ਮਹਾਰਾਜ। ਭੈਣੇ ਦਿਖਾਇਓ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਆਹ ਦਿਖਾਇਓ। ਬੱਲੇ, ਬੱਲੇ, ਬੱਲੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਭੈਣੇ, ਕੀ ਨਾਮ ਆ ਤੁਹਾਡਾ ਜੀ?
ਮਨਪ੍ਰੀਤ।
ਮਨਪ੍ਰੀਤ। ਭੈਣੇ, ਤੁਸੀਂ ਕਿੰਨਾ ਪੜ੍ਹੇ ਹੋਏ ਹੋ?
ਮੈਂ ਤਾਂ 12 ਪੜ੍ਹੀ ਸੀ, ਗਈ ਹਾਰ ਗਈ।
ਹਾਂਜੀ, ਉਰੇ ਆਓ ਭੈਣੇ, ਮੇਰੀ ਗੱਲ ਤਾਂ ਸੁਣੋ ਜੀ। ਭੈਣੇ, ਕਿੰਨਾ ਪੜ੍ਹੇ ਹੋ ਤੁਸੀਂ?
ਮੈਂ ਭੈਣ ਸੀ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੀ ਭੈਣ ਆ ਮਨਪ੍ਰੀਤ ਕੌਰ। ਮਨਪ੍ਰੀਤ ਕੌਰ ਭੈਣ ਸਾਡੀ ਪਿਤਾ ਜੀ ਦੀ ਮੌਤ ਤੋਂ ਬਾਅਦ ਟੈਨਸ਼ਨ ਲੈ ਗਈ ਜੀ। ਪਰਿਵਾਰ ਦੇ ਵਿੱਚ ਗਰੀਬੀ ਆ ਔਰ ਧੰਨਵਾਦ ਹੈ ਇਹਨਾਂ ਵੀਰਾਂ ਦਾ, ਪਿੰਡ ਵਾਲੇ ਨਗਰ ਨਿਵਾਸੀਆਂ ਦਾ, ਜਿਹੜੇ ਇਸ ਭੈਣ ਦੇ ਨਾਲ, ਇਸ ਪਰਿਵਾਰ ਦੇ ਨਾਲ ਖੜ੍ਹੇ ਨੇ। ਨਹੀਂ ਕਿਤੇ ਕਿਤੇ ਤਾਂ ਪਰਿਵਾਰ ਦੇ ਨਾਲ ਕੋਈ ਨਗਰ ਦਾ ਕੋਈ ਗਵਾਂਢੀ ਖੜ੍ਹਦਾ ਹੀ ਨਹੀਂ, ਲੈ ਕੇ ਹੀ ਨਹੀਂ ਆਉਂਦਾ ਜੀ। ਔਰ ਇਸ ਭੈਣ ਦੇ ਹਾਲਾਤ ਆਪ ਜੀ ਅੰਦਾਜ਼ਾ ਲਾਇਓ, ਮੈਂ ਕਹੂੰਗਾ ਇੱਕ ਵਾਰੀ ਭੈਣ ਦਾ ਸਿਰ ਦਿਖਾਇਓ ਤਾਂ ਜੋ ਪਤਾ ਲੱਗੇ ਜਿਹੜਾ ਵੀ ਇਹਦੇ ਐਸੇ ਹਾਲਾਤ ਭੈਣ ਦੇ ਬਣ ਚੁੱਕੇ ਨੇ ਜੀ। ਮੈਨੂੰ ਲੱਗਦਾ ਕਈ ਜਿਹੜੀਆਂ ਕਿੰਨੀਆਂ ਹੀ, ਕਿੰਨੇ ਹਜ਼ਾਰ ਤਾਂ ਸਿਰ ਦੇ ਵਿੱਚ ਜਿਹੜੀਆਂ ਜੂਆਂ ਮਰ ਕੇ, ਮਤਲਬ ਆਪ ਜੀ ਦੇਖੋ, ਹੱਥ ਦੇ ਨਾਲ ਵੀ ਸਾਡੇ ਜੂਆਂ ਝੜ ਰਹੀਆਂ ਨੇ ਸੰਗਤ ਜੀ। ਐਡੇ ਵੱਡੇ ਪੱਧਰ ਤੇ ਮਤਲਬ ਜੂਆਂ ਜਿਹੜੀਆਂ ਸਿਰ ਦੇ ਵਿੱਚ ਨੇ, ਕਿਉਂਕਿ ਕਦੇ ਇਸ਼ਨਾਨ ਹੀ ਨਹੀਂ ਕਰਿਆ। 2-2.5 ਸਾਲ ਭੈਣ ਨੇ ਇਸ਼ਨਾਨ ਹੀ ਨਹੀਂ ਕੀਤਾ। ਔਰ ਆਪ ਜੀ ਦੇਖੋ ਕੀ ਹਾਲਾਤ ਇਸ ਭੈਣ ਦੇ ਨੇ, ਸਾਡੀ ਇਸ ਧੀ ਦੇ, ਜਿਹਦੀ ਕੁੱਖ ਦੇ ਵਿੱਚੋਂ ਹਰੀ ਸਿੰਘ ਵਰਗੇ ਨਲੂਏ ਜਾਂ ਜਿਹੜੇ ਯੋਧੇ ਪੈਦਾ ਹੁੰਦੇ ਨੇ, ਜਾਂ ਜਿਹਦੀ ਕੁੱਖ ਦੇ ਵਿੱਚੋਂ ਯੋਧੇ ਪੈਦਾ ਹੁੰਦੇ ਨੇ, ਅੱਜ ਸਾਡੀ ਉਹ ਭੈਣ ਨੂੰ ਆਹ ਹਾਲਾਤ ਕੱਟਣੇ ਪੈ ਰਹੇ ਨੇ। ਪਰਿਵਾਰ ਦੇ ਵਿੱਚ ਗਰੀਬੀ ਆ। ਇਹ ਭੈਣ ਆਪਣੇ ਪਿਤਾ ਜੀ ਦੀ ਮੌਤ ਦੀ ਟੈਨਸ਼ਨ ਲੈ ਗਈ। ਨਹੀਂ ਕੋਈ ਸਮਾਂ ਹੁੰਦਾ ਭੈਣ ਆਪਣੇ ਆਪ ਨੂੰ ਸਵਾਰਦੀ ਹੋਣੀ। ਵਿਆਹ ਵੀ ਹੋ ਗਿਆ ਸੀ, ਬੱਚੇ ਵੀ ਹੈਗੇ ਜੀ?
ਨਾ ਜੀ, ਬੱਚਾ ਨਹੀਂ ਹੋਇਆ ਜੀ, ਦੋ ਵਾਰੀ।
ਓਕੇ। ਮਨਪ੍ਰੀਤ ਭੈਣੇ, ਕੀ ਹੋ ਗਿਆ ਤੁਹਾਨੂੰ? ਹਾਂਜੀ ਭੈਣੇ, ਕੀ ਗੱਲ ਹੈ ਜੀ? ਤੁਹਾਡੇ ਪਿਤਾ ਜੀ ਦਾ ਕੀ ਨਾਮ ਆ ਜੀ?
ਮਿਸਟੀਨ।
ਹਾਂਜੀ?
ਨਿਰਮਲ ਸਿੰਘ ਨੇ।
ਨਿਰਮਲ ਸਿੰਘ। ਔਰ ਭੈਣ ਆਪਣੇ ਪਿਤਾ ਜੀ ਦੀ ਮੌਤ ਤੋਂ ਬਾਅਦ ਟੈਨਸ਼ਨ ਲੈ ਗਈ ਸੰਗਤ ਜੀ। ਅੱਜ ਦੇ ਹਾਲਾਤ ਇਹ ਨੇ, ਅੱਜ Apna farz seva society ਦੇ ਵਿੱਚੋਂ ਇਹਨਾਂ ਦਾ ਇਲਾਜ ਸ਼ੁਰੂ ਕੀਤਾ ਜਾਣਾ। ਗੁਰੂ ਸਾਹਿਬ ਅੱਗੇ ਤੁਸੀਂ ਵੀ ਸਾਰੇ ਭੈਣ ਭਰਾ ਅਰਦਾਸ ਕਰਿਓ, ਅਸੀਂ ਨਗਰ ਨੂੰ ਵੀ ਕਹਾਂਗੇ ਵੀ ਅਰਦਾਸ ਕਰਿਓ ਮਨਪ੍ਰੀਤ ਲਈ, ਔਰ ਮਨਪ੍ਰੀਤ ਭੈਣ ਠੀਕ ਹੋ ਕੇ ਆਪਣਾ ਚੰਗਾ ਜੀਵਨ ਜੀ ਸਕੇ। ਔਰ ਜਿਹੜੀ ਘਰ ਦੇ ਵਿੱਚ ਗਰੀਬੀ ਆ, ਉਹਦੇ ਕਾਰਨ ਅੱਜ ਭੈਣ ਦੇ ਆ ਹਾਲਾਤ ਹੋ ਗਏ, ਕਿਉਂਕਿ ਕੋਈ ਦਵਾਈ ਦੇਣ ਵਾਲਾ ਹੀ ਨਹੀਂ ਹੈਗਾ ਨਾਲ, ਇਕੱਲੇ ਮਾਤਾ ਜੀ ਨੇ, ਮਾਤਾ ਜੀ ਕੀ ਕਰਨ। ਇਹ ਵੀਰ ਹੋਣੀ, ਤੁਸੀਂ ਪਿੰਡ ਵਾਸੀ ਹੋ? ਹਾਂਜੀ। ਤੇ ਇਦਾਂ ਦੇ ਵੀਰਾਂ ਦਾ ਧੰਨਵਾਦ ਆ ਜਿਹੜੇ ਇਦਾਂ ਦੀਆਂ ਲੋੜਵੰਦ ਭੈਣਾਂ ਦੇ ਨਾਲ ਖੜਦੇ ਨੇ ਜੀ। ਅਸੀਂ ਧੰਨਵਾਦ ਕਰਦੇ ਹਾਂ। ਆਪ ਜੀ ਵੀ ਆਪਣੇ ਆਲੇ ਦੁਆਲੇ ਧਿਆਨ ਰੱਖੋ। ਸਾਡੀ ਮਨਪ੍ਰੀਤ, ਮਨਪ੍ਰੀਤ ਮਤਲਬ ਆਪ ਜੀ ਦੇਖੋ ਕਿੰਨਾ ਪਿਆਰਾ ਨਾਮ ਆ ਸਾਡੀ ਭੈਣ ਦਾ, ਪਰ ਅੱਜ ਇਸ ਭੈਣ ਨੂੰ ਨਹੀਂ ਪਤਾ ਵੀ ਇਹਦੇ ਹਾਲਾਤ ਕੀ ਬਣ ਗਏ, ਕਿਉਂਕਿ ਸਾਡੀਆਂ ਭੈਣਾਂ ਦੇ ਜਿਹੜੇ ਕੇਸ ਹੁੰਦੇ ਨੇ ਸਿੰਘਾਂ ਦੇ, ਉਹ ਬੜੇ ਕੀਮਤੀ ਚੀਜ਼ਾਂ ਨੇ ਜੀ। ਕੇਸ ਨੂੰ ਬੜੀ ਗੁਰੂ ਸਾਹਿਬ ਨੇ ਗੁਰੂ ਦੀ ਮੋਹਰ ਕਿਹਾ, ਪਰ ਅੱਜ ਭੈਣ ਦੇ ਉਹੀ ਕੇਸਾਂ ਦੇ ਵਿੱਚ ਜਿਹੜੀਆਂ ਇੰਨੀਆਂ ਕੁ ਲੀਖਾਂ ਨੇ ਜੀ, ਆਪ ਜੀ ਨੇ ਦੇਖੀਆਂ ਨੇ, ਅਸੀਂ ਤੁਹਾਨੂੰ ਤਾਂ ਦਿਖਾਈਆਂ ਨੇ ਵੀ ਆਪ ਜੀ ਆਪਣੇ ਆਲੇ ਦੁਆਲੇ ਵੀ ਧਿਆਨ ਰੱਖੋ। ਮਨਪ੍ਰੀਤ ਵਰਗੀਆਂ ਬਹੁਤ ਭੈਣਾਂ ਨੇ ਜਿਹੜੀਆਂ ਘਰਾਂ ਦੇ ਵਿੱਚ ਇਦਾਂ ਜਿਹੜੀਆਂ ਖਾਧੀਆਂ ਜਾ ਰਹੀਆਂ ਨੇ ਕੀੜਿਆਂ ਤੋਂ, ਮਤਲਬ ਇਹ ਛੋਟੇ ਛੋਟੇ ਕੀੜੇ ਨੇ ਜੀ।
ਆਪ ਜੀ ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਰੱਖੋ। ਅਸੀਂ lachkani ਪਿੰਡ Apna farz seva society ਦੇ ਵਿੱਚੋਂ ਇਹ ਵੀਡੀਓ ਸਾਂਝੀ ਕੀਤੀ ਆ। ਆਪ ਜੀ ਐਦਾਂ ਦੀਆਂ ਭੈਣਾਂ ਦੀ ਸਾਨੂੰ ਜ਼ਰੂਰ ਇਤਲਾਹ ਦਿਆ ਕਰੋ ਤਾਂ ਜੋ ਇਹਨਾਂ ਦਾ ਇਲਾਜ ਕਰਾਇਆ ਜਾ ਸਕੇ। ਔਰ ਦੇਖੋ, ਇਹ ਭੈਣ ਦੇ ਜਿਹੜੀ ਸਿਰ ਦੇ ਵਿੱਚ ਖੁਰਕ ਹੋਈ ਜਾਂਦੀ ਹੈ, ਕਿਉਂਕਿ ਬਹੁਤ ਵੱਡੇ ਪੱਧਰ ਤੇ ਸਿਰ ਨੂੰ ਖਾ ਰਹੀਆਂ ਨੇ, ਕਿਉਂਕਿ ਇਹਨਾਂ ਨੇ ਇੰਨਾ ਕੁ ਖੂਨ ਚੂਸ ਜਾਣਾ ਭੈਣ ਦਾ, ਸਰੀਰ ਹੀ ਨਹੀਂ ਵਧਣ ਦੇਣਾ ਜੀ। ਆਇਓ ਮਾੜਾ ਜਿਹਾ। ਔਰ ਅਸੀਂ ਕਹਾਂਗੇ ਜੀ ਵੀ ਇਸ ਭੈਣ ਦੇ ਹੁਣ ਤਾਂ ਵਾਲ ਕੱਟਣੇ ਹੀ ਪੈਣੇ ਨੇ ਜੀ ਵੀਰੇ, ਇਹ ਤਾਂ ਹੁਣ ਮਤਲਬ ਸੈੱਟ ਹੋ ਹੀ ਨਹੀਂ ਸਕਦੇ ਹਨਾ। ਇਹ ਤਾਂ ਤੁਸੀਂ ਮਤਲਬ ਕੱਟ ਦਿਓ ਵੀਰੇ, 0 ਨੰਬਰ ਇਹਨਾਂ ਦੇ ਲਾ ਦਿਓ, ਇਹ ਤਾਂ ਬਹੁਤ ਹਾਂਜੀ, ਇਹ ਤਾਂ ਤੁਸੀਂ ਪਹਿਲਾਂ ਹੀ ਲਾ ਦਿਓ ਵੀਰੇ। ਹਾਂਜੀ, ਹਾਂਜੀ, ਹਾਂਜੀ। ਵਾਹਿਗੁਰੂ, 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 ਵਾਹਿਗੁਰੂ। ਭੈਣੇ, ਇੱਧਰ ਨੂੰ ਘੁੰਮਿਓ ਜੀ। ਭੈਣੇ, ਤੁਸੀਂ ਇਸ਼ਨਾਨ ਕਾਹਤੋਂ ਨਹੀਂ ਕੀਤਾ?
ਐ ਤਾਂ ਨਵਾ ਦਿੰਦੀ ਆ ਜੀ ਇਹਦੀ ਮੰਮੀ ਇਹਨੇ ਨਵਾ ਦਿੰਦੀ।
ਮਨਪ੍ਰੀਤ, ਮਨਪ੍ਰੀਤ ਭੈਣੇ, ਭੈਣੇ ਇਸ਼ਨਾਨ ਕਾਹਤੋਂ ਨਹੀਂ ਕੀਤਾ?
ਜੋ ਆਏ ਆਏ ਹੁਣੇ ਸਾਰੀ ਹੋਈ। ਸਾਰੀ ਵੀ ਹੁਣੇ ਹੋਈ ਹੈ, ਛੋਟੇ ਦੀ ਹੋਈ ਹੈ।
ਮੈਂ ਤਾਂ ਨਵਾ ਜੀ ਮੈਂ ਇਹਨੂੰ ਤੱਤਾ ਪਾਣੀ ਕਰਕੇ।
ਬੜੀ ਤਾਂ ਕਿਤੇ ਰਹਿੰਦੀ ਨੀ।
ਬੱਚਾ ਵੀ ਕੋਈ
ਨਾ ਜੀ, ਬੱਚਾ ਨਹੀਂ ਹੈ।
ਕਿਹੜੇ ਪਿੰਡ ਵੇਚਦੀ ਭੈਣੇ ਜੀ?
ਮਰਦਾ ਪਰ ਵਿਆਹੀ ਸੀ ਪਹਿਲਾਂ।
ਮੈਂ ਸਮੂਰਾ ਵਿਆਹੀ।
ਮਨਪ੍ਰੀਤ ਭੈਣੇ, ਠੀਕ ਕਰ ਦਈਏ ਤੁਹਾਨੂੰ?
ਗੱਲ ਸੁਣ ਲਓ ਬਾਬਾ ਜੀ।
ਠੀਕ ਹੋ ਕਰ ਦਈਏ?
ਨਾ।
ਦਵਾਈ ਸ਼ੁਰੂ ਕਰ ਦਈਏ? ਦਵਾਈ ਲੈ ਲਓਗੇ?
ਕਿ ਹਾਂ ਜੀ, ਲੈ ਲਾਂਗੇ।
ਕਰਦੀ ਹੋਈ ਨਹੀਂ।
ਹੈ ਜੀ?
ਆਏਂ ਕਹਦੇ ਕਿ ਲੈ ਲਾਂਗੇ ਜੀ ਬਾਬਾ ਜੀ।
ਰਹਿੰਦੀ ਨਹੀਂ ਮੇਰੇ ਵਗੈਰਾ।
ਕਹਦੇ ਕਿ ਲੈ ਲਾਂਗੇ ਬਾਬਾ।
ਅੱਛਾ ਜੀ, ਤੁਸੀਂ ਪੜ੍ਹੇ ਕਿੰਨਾ ਹੋਏ ਹੋ ਪੜ੍ਹੇ?
ਕਹਿੰਦਾ ਮੈਨੂੰ ਮੇਰੇ ਕਹਿੰਦੀ ਤਲਾਕ ਦੇ ਦੂੰਗੀ, ਥਾਣੇ
ਪੜੀ ਤਾਂ ਜੀ ਹੈ ਨਹੀਂ ਜੀ।
ਹਾਂਜੀ ਹਾਂਜੀ ਭੈਣੇ,
ਲਾ ਦੂੰ ਤੈਨੂੰ। ਥਾਣੇ ਲਾ ਦੂੰਗੀ।
ਕਿਵੇਂ ਜੀ?
ਜੋਤ ਨਾ ਦੀ ਕਿ ਘਰੇ ਜੋਤ ਨੀ ਲੱਗਦੀ ਇਹਨਾਂ ਦੇ।
ਅੱਛਾ ਜੀ,
ਜੋਤ ਲੱਗੀ ਨੂੰ ਹੋਈ ਤੇ ਨਾ ਇਹਨਾਂ ਨੇ ਘਰ ਪਾਣੀ ਘਰ ਘਰੇ ਪਾਇਆ, ਫਿਰ ਉਸ ਤੋਂ ਬਾਅਦ ਖਾਈ ਜਾਂਦੇ, ਪੂਰੀਆਂ ਖਾ ਲਈਆਂ।
ਓਕੇ ਜੀ, ਠੀਕ ਆ ਭੈਣੇ,
ਹੁਣ ਫਿਰ ਮੇਰੀ ਰੋਟੀ ਚੱਕ ਲਈ ਨੇ। ਮਰੇ ਕਹਿੰਦੀ ਹਾਂ ਮੈਂ ਲਾ ਦੇ ਫਿਰ ਹੁਣ ਪਤਾ ਕੀ ਆ।
ਠੀਕ ਆ ਭੈਣੇ, ਹਾਂਜੀ ਠੀਕ ਹੈ ਜੀ। ਭੈਣੇ, ਹੋਰ ਕੀ ਕਹਿਣਾ ਚਾਹੁੰਦੇ ਜੀ ਤੁਸੀਂ? ਕੋਈ ਹੋਰ? ਬੇਬੇ ਤੁਹਾਨੂੰ ਸਾਂਭਦੀ ਸਹੀ ਆ?
ਥੋੜਾ ਸਾਂਭਦੀ ਆ।
ਸਾਂਭਦੀ ਨਹੀਂ ਹੈ ਨਾ? ਬੜੀ ਪਿਆਰੀ ਭੈਣ ਆ ਸਾਡੀ।
ਇਹ ਆਪਸ ਗੱਲ ਕਰ ਰਿਹਾ ਤੂੰ ਕਰ।
ਔਰ ਠੀਕ ਹੈ ਸੰਗਤ ਜੀ, ਅਸੀਂ ਇਸ ਟਾਈਮ Apna farz seva society lachkani ਤੋਂ ਇਹ ਵੀਡੀਓ ਸਾਂਝੀ ਕੀਤੀ ਆ। ਇਸ ਟਾਈਮ ਇੱਥੇ ਸੰਗਤ ਜੀ 100 ਦੇ ਕਰੀਬ ਐਸੀਆਂ ਰੱਬੀ ਰੂਹਾਂ ਰਹਿ ਰਹੀਆਂ ਨੇ ਜੀ, ਔਰ 700 ਦੇ ਕਰੀਬ ਐਸੀਆਂ ਸਾਡੀਆਂ ਭੈਣਾਂ ਨੇ ਮਨਪ੍ਰੀਤ ਵਰਗੀਆਂ, ਜਿਨ੍ਹਾਂ ਦੇ ਇਲਾਜ ਚੱਲ ਰਹੇ ਨੇ ਜੀ। ਲੋੜਵੰਦ ਬੱਚੇ ਵੀ ਹੈਗੇ ਜੀ ਵਿੱਚ, ਭੈਣਾਂ ਵੀ ਬਹੁਤ ਨੇ। ਭੈਣਾਂ ਵੈਸੇ ਸੰਗਤ ਜੀ ਅਸੀਂ ਦੱਸਣਾ ਚਾਹੁੰਦੇ ਹਾਂ, ਜਿਹੜਾ ਮੇਲ ਬੰਦੇ ਦੀ ਗਿਣਤੀ ਵੱਧ ਆ ਜੀ ਮੈਂਟਲੀ ਹੋਣ ਦੀ, ਔਰ ਬੀਬੀਆਂ ਦੀ ਗਿਣਤੀ ਵੈਸੇ ਹੀ ਘੱਟ ਹੁੰਦੀ ਹੈ ਜੀ। ਬੀਬੀਆਂ ਦੀ ਤਾਂ ਵੈਸੇ ਹੀ will power Guru Sahib ਵੱਲੋਂ ਵੈਸੇ ਹੀ ਮਜ਼ਬੂਤ ਬਹੁਤ ਹੁੰਦੀ ਆ, ਕਿਉਂਕਿ ਬੀਬੀਆਂ ਦੇ ਵਿੱਚ ਇਹ ਤਾਕਤ ਹੁੰਦੀ ਆ ਆਪਣਾ ਘਰ ਛੱਡ ਕੇ ਦੂਜੇ ਦੇ ਘਰ ਰਹਿਣ ਦੀ। ਬੀਬੀਆਂ ਆਪਣੇ ਬੱਚੇ ਸਿਰ ਤੇ ਸਾਰੀ ਸਾਰੀ ਜ਼ਿੰਦਗੀ ਕੱਟ ਦਿੰਦੀਆਂ ਨੇ ਜੇਕਰ ਜੀਵਨ ਸਾਥੀ ਜ਼ਿੰਦਗੀ ਦੇ ਵਿੱਚ ਨਾ ਹੋਵੇ। ਪਰ ਜਿਹੜਾ ਬੰਦਾ ਹੁੰਦਾ ਉਹ ਜਜ਼ਬਾਤੀ ਹੁੰਦਾ, ਪਰਿਵਾਰਕ ਪੱਖ ਤੋਂ ਬੜਾ ਕਮਜ਼ੋਰ ਹੁੰਦਾ। ਇਸ ਕਰਕੇ ਬੰਦਿਆਂ ਦੀ ਗਿਣਤੀ ਸੜਕਾਂ ਤੇ ਵੱਧ ਆ ਸੰਗਤ ਜੀ, ਮੈਂਟਲੀ ਪਰੇਸ਼ਾਨ ਬੰਦੇ ਵੱਧ ਹੁੰਦੇ ਨੇ, ਬੀਬੀਆਂ ਘੱਟ। ਪਰ ਇਸ ਭੈਣ ਲਈ ਅਰਦਾਸ ਕਰਿਓ। ਇਸ ਟਾਈਮ 700 ਦੇ ਕਰੀਬ ਐਸੇ ਮਰੀਜ਼ਾਂ ਦੇ ਇਲਾਜ ਚੱਲ ਰਹੇ ਨੇ। ਅਸੀਂ ਆਪ ਜੀ ਤੋਂ ਦਵਾਈਆਂ ਦੇ ਰੂਪ ਦੇ ਵਿੱਚ ਸਹਿਯੋਗ ਮੰਗਦੇ ਹਾਂ। ਕਈ ਲੱਖਾਂ ਰੁਪਏ ਦੀ ਦਵਾਈ ਆਉਂਦੀ ਹੈ ਜੀ। 700 ਮਰੀਜ਼ ਤਾਂ ਇੱਦਾਂ ਦਾ ਜਿੱਦਾਂ ਸਾਰੇ ਘਰਾਂ ਤੋਂ ਮਰੀਜ਼ ਆਉਂਦੇ ਨੇ, ਔਰ 100 ਦੇ ਕਰੀਬ ਐਸੇ ਵੀਰ ਨੇ ਜਿਹੜੇ ਆਪਣੇ ਕੋਲੇ ਰਹਿੰਦੇ ਨੇ। 800 ਦੇ ਕਰੀਬ ਮਰੀਜ਼ਾਂ ਦੀ ਦਵਾਈ ਸਾਨੂੰ ਚਾਹੀਦੀ ਹੁੰਦੀ ਹੈ। ਸੰਗਤ ਜੀ, ਅਸੀਂ ਬੇਨਤੀ ਕਰਾਂਗੇ ਸਾਰੇ ਭੈਣ ਭਰਾ ਥੋੜ੍ਹੇ ਚੋਂ ਥੋੜ੍ਹਾ ਦਸਵੰਧ ਕੱਢ ਕੇ ਸਾਨੂੰ ਦਵਾਈਆਂ ਦੇ ਰੂਪ 'ਚ ਜ਼ਰੂਰ ਮਦਦ ਕਰਿਆ ਕਰੋ। ਅਸੀਂ ਆਪ ਜੀ ਨੂੰ ਲਿਸਟ ਦੇ ਦਾਂਗੇ, ਤੁਸੀਂ ਸਾਨੂੰ ਦਵਾਈਆਂ ਖਰੀਦ ਕੇ ਦੇ ਸਕਦੇ ਹੋ। ਜੇਕਰ ਆਪ ਜੀ ਨੂੰ ਦਵਾਈਆਂ ਨਹੀਂ ਮਿਲਦੀਆਂ ਤਾਂ ਪਟਿਆਲੇ ਮੈਡੀਕਲ ਸਟੋਰ ਜਿੱਥੋਂ ਦਵਾਈ ਸਾਰੀ ਆਉਂਦੀ ਹੈ, ਉੱਥੇ ਆਪ ਜੀ ਸੇਵਾ ਸਾਡੀ ਇਹ ਸੰਗਤ ਅੱਗੇ ਬੇਨਤੀ ਆ, ਸਭ ਤੋਂ ਜ਼ਿਆਦਾ ਖਰਚਾ ਸੰਸਥਾ ਦਾ ਦਵਾਈਆਂ ਦਾ ਅੱਜ ਤੋਂ ਕਈ ਕਈ ਲੱਖ, ਕਈ ਕਈ ਵਾਰੀ 6-6 ਲੱਖ, 7-7 ਲੱਖ ਉੱਥੇ ਬਿੱਲ ਸੰਗਤ ਜੀ ਖੜ ਜਾਂਦਾ। ਔਰ ਬਾਕੀ ਸੰਸਥਾ ਜਿਹੜੀ ਇਦਾਂ ਹੀ ਵਰਕ ਕਰ ਰਹੀ ਆ, ਰਾਸ਼ਨ, ਦਵਾਈਆਂ, ਕੱਪੜਾ, ਬਿਜਲੀ ਦੇ ਬਿੱਲ, ਹੋਰ ਕਿੰਨਾ ਕੁਛ ਆ ਜੀ, ਸਾਰਾ ਕੁਝ ਸੰਗਤ ਸਪੋਰਟ ਕਰਦੇ ਨੇ ਜੀ। ਆਪ ਜੀ ਪਿੱਛੇ ਦੇਖ ਰਹੇ ਹੋ ਇਸ ਹਾਲ ਦੇ ਵਿੱਚ ਜਿਹੜਾ ਹੁਣ 150 ਬੰਦਾ ਹੋਰ ਰਹਿਸ਼ ਕਰੂਗਾ ਜੀ, ਗੁਰੂ ਸਾਹਿਬ ਕਿਰਪਾ ਕਰਨਗੇ। ਔਰ ਜਿੱਥੇ ਆਪਾਂ ਖੜ ਕੇ ਵੀਡੀਓ ਬਣਾ ਰਹੇ ਹਾਂ, ਇੱਧਰ 10 ਕੁ ਕਮਰੇ ਨੇ ਜੀ, ਸੰਗਤ ਨੇ ਹੁਣ ਸਪੋਰਟ ਕੀਤੀ, ਇਹ ਕਮਰੇ ਤਿਆਰ ਹੋ ਗਏ ਸੰਗਤ ਜੀ, ਔਰ ਇਹਨਾਂ ਦੇ ਵਿੱਚ ਵੀ ਆਪਾਂ 10 ਕੁ ਦਿਨਾਂ ਨੂੰ ਰਹਿਸ਼ ਕਰ ਜਾਂਗੇ ਜੀ। ਔਰ ਧੰਨਵਾਦ ਆਪ ਜੀ ਦਾ, ਹੱਸਦੇ ਵੱਸਦੇ ਰਹੋ। ਤੁਸੀਂ ਆਪਣੇ ਆਲੇ ਦੁਆਲੇ ਇਦਾਂ ਦੀਆਂ ਭੈਣਾਂ ਦਾ ਜ਼ਰੂਰ ਧਿਆਨ ਰੱਖੋ ਤਾਂ ਜੋ ਉਹਨਾਂ ਦਾ ਆਪਾਂ ਇਲਾਜ ਕਰਵਾ ਕੇ ਉਹਨਾਂ ਨੂੰ ਠੀਕ ਜਿਹੜਾ ਜੀਵਨ, ਚੰਗਾ ਜੀਵਨ ਦੇ ਸਕੀਏ ਜੀ। ਧੰਨਵਾਦ ਜੀ, ਹੱਸਦੇ ਵੱਸਦੇ ਰਹੋ। ਵੀਰੇ, ਆਪ ਜੀ ਦਾ ਕੀ ਨਾਮ ਹੈ ਜੀ?
ਹਰਵਿੰਦਰ ਜੀ।
ਹਰਵਿੰਦਰ ਸਿੰਘ ਜੀ ਆਏ ਨੇ ਜੀ ਨਾਲ। ਵੀਰੇ, ਉਹਨਾਂ ਦਾ ਕੀ ਨਾਮ ਜੀ?
ਹਰਦੀਪ ਸਿੰਘ ਜੀ।
ਹਰਦੀਪ ਸਿੰਘ ਜੀ ਨੇ ਜੀ ਨਾਲ।
ਮਹਿੰਗਾ ਸਿੰਘ।
ਮਹਿੰਗਾ ਸਿੰਘ ਜੀ, ਸਰਦਾਰਾ ਸਿੰਘ ਜੀ। ਪਿੰਡ ਕਿਹੜਾ ਜੀ?
ਤੁੱਲੇਵਾਲ ਜੀ।
ਤੁੱਲੇਵਾਲ ਪਿੰਡ ਆ ਜੀ ਇਹ।
ਜ਼ਿਲ੍ਹਾ ਤਹਿਸੀਲ ਪਟਿਆਲਾ ਜੀ।
ਜ਼ਿਲ੍ਹਾ ਤਹਿਸੀਲ ਪਟਿਆਲਾ ਜੀ, ਲਗੜੋਈ ਭਾਂਦਰਾ ਇੱਧਰ ਵਾਲੇ ਪਾਸੇ ਨੂੰ, ਤੁੱਲੇਵਾਲ ਜੀ।
ਹਾਂਜੀ, ਹਾਂਜੀ, ਹਾਂਜੀ।
ਔਰ ਧੰਨਵਾਦ ਜੀ, ਨਾਲ ਮਾਤਾ ਜੀ ਨੇ। ਤੁਸੀਂ ਵੀ ਨਾਲੇ ਆਏ ਜੀ?
ਹਾਂਜੀ।
ਆਪ ਜੀ ਦਾ ਕੀ ਨਾਮ ਹੈ ਜੀ?
ਕੁਲਵਿੰਦਰ ਕੌਰ।
ਕੁਲਵਿੰਦਰ ਕੌਰ। ਮਾਤਾ ਦਾ ਕੀ ਨਾਮ ਹੈ ਜੀ?
ਮਹਿੰਦਰ ਕੌਰ ਹੈ।
ਮਹਿੰਦਰ ਕੌਰ। ਮਨਪ੍ਰੀਤ ਕੌਰ ਦੇ ਨਾਲ ਆਏ ਨੇ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ, ਜਿਹੜਾ ਅੱਜ ਦਵਾਈ ਸ਼ੁਰੂ ਹੋਣ ਲੱਗੀ ਹੈ ਵੀ ਅੱਜ ਤੋਂ 2 ਮਹੀਨੇ, 4 ਮਹੀਨੇ, 6 ਮਹੀਨੇ ਨੂੰ ਜਿਹੜਾ ਸਮਾਂ ਉਹ ਹੋਰ ਹੋਵੇ ਜੀ। ਮਹਾਰਾਜ ਕਿਰਪਾ ਕਰਨਗੇ। ਹੱਸਦੇ ਵਸਦੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।